ਚਲੋ ਪਹਿਲਾਂ ਇਹ ਕਰ ਲਓ।
ਟਾਰਚ ਕਰ ਲੈ ਸ਼ੁਰੂ ਚੰਗੀ।
ਵੀ ਨਾਮ ਦੱਸ ਕੇ ਅੱਜ ਤੁਸੀਂ ਅਕਾਲ ਤਖਤ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ?
ਦਾਸ ਗੁਰਪ੍ਰੀਤ ਸਿੰਘ, ਮੁੱਖ ਸੇਵਾਦਾਰ, ਅੱਠੇ ਪਹਿਰ ਟਹਿਲ ਸੇਵਾ ਲਹਿਰ। ਅੱਜ ਅਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਹਾਂ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਪੰਥਕ ਬੇਨਤੀ ਗੁਰਮਤਾ, ਜੋ ਕਿ ਇੱਕ ਦਸਤਖਤੀ ਮੁਹਿੰਮ ਜਿਹੜੀ ਆਰੰਭ ਕੀਤੀ ਗਈ ਸੀ ਇਸੇ ਸਥਾਨ ਤੋਂ ਹੀ, ਜਿੱਦਣ ਮੋਲਗੜ੍ਹ ਪਿੰਡ ਦੇ ਸਾਰੇ ਜਿਹੜੇ ਵਾਸੀ ਸੀਗੇ, ਇੱਥੇ ਆਪਣੀ ਖਿਮਾ ਜਾਚਨਾ ਵਾਸਤੇ ਆਏ ਸੀ। ਆਪਾਂ ਸਾਰੇ ਜਾਣਦੇ ਹਾਂ, ਦੇਸ਼ ਦੁਨੀਆ ਦੇ ਵਿੱਚ ਵਸਦਾ ਹਰ ਗੁਰਸਿੱਖ ਬੇਹੱਦ ਦਰਦ ਦੇ ਵਿੱਚ ਜੀ ਰਿਹਾ ਕਿ ਲਗਾਤਾਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਸੋ ਇਹਨਾਂ ਬੇਅਦਬੀਆਂ ਨੂੰ ਹੋਣ ਤੋਂ ਪਹਿਲਾਂ ਡੱਕਣਾ, ਇੱਕ ਤਾਂ ਹੈ ਕਿ ਬੇਅਦਬੀ ਹੋਣ ਤੋਂ ਬਾਅਦ ਜੋ ਆਪਾਂ ਸਾਰਾ ਕੁਝ ਕਰਦੇ ਹਾਂ, ਪਰ ਸਾਡੀ ਮਨਸ਼ਾ ਹੈ, ਅੱਠੇ ਪਹਿਰ ਟਹਿਲ ਸੇਵਾ ਲਹਿਰ ਦੀ ਇਹ ਮਨਸ਼ਾ ਹੈ ਕਿ ਗੁਰੂ ਘਰ ਸੁੰਨੇ ਹੀ ਨਾ ਰਹਿਣ ਤਾਂ ਕਿ ਬੇਅਦਬੀਆਂ ਨਾ ਹੋਣ, ਕਿਉਂਕਿ 99% ਬੇਅਦਬੀਆਂ ਉੱਥੇ ਹੁੰਦੀਆਂ ਨੇ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸੇਵਾਦਾਰ, ਕੋਈ ਪ੍ਰਬੰਧਕ, ਕੋਈ ਵੀ ਮੌਜੂਦ ਨਹੀਂ ਹੁੰਦਾ ਤੇ ਇੱਕ ਛੋਟੇ ਜਿਹਾ ਬੱਚਾ ਜਿਹੜਾ ਵਾ ਉਹ ਵੀ ਬੇਅਦਬੀ ਕਰਕੇ ਲੰਘ ਜਾਂਦਾ। ਸੋ ਇਸ ਚੀਜ਼ ਨੂੰ ਲੈ ਕੇ ਅਸੀਂ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਇਹ ਮੁਹਿੰਮ ਜਿਹੜੀ ਦਸਤਖਤੀ ਮੁਹਿੰਮ ਸ਼ੁਰੂ ਕੀਤੀ ਸੀ, ਜਿਸ ਦਿਨ ਸ਼ਾਇਦ 22 ਅਕਤੂਬਰ ਦਾ ਦਿਨ ਸੀ ਉਹ, ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹ ਸਾਰਾ ਪਿੰਡ ਖਿਮਾ ਜਾਚਨਾ ਕਰਨ ਵਾਸਤੇ ਆਇਆ ਸੀ। ਸੋ ਇਹਦਾ ਮੁੱਖ ਮਕਸਦ ਇਹ ਹੈ ਕਿ ਜਿਵੇਂ ਉਹ ਮੋਲਗੜ੍ਹ ਦੀ ਘਟਨਾ ਨੂੰ ਹੀ ਲੈ ਲਈਏ, ਜਦੋਂ ਬੇਅਦਬੀ ਹੋ ਗਈ, ਉਸ ਤੋਂ ਬਾਅਦ ਸਾਰੇ ਸਰੂਪ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਥੋਂ ਲਿਜਾ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਸੁਭਾਇਮਾਨ ਕਰ ਦਿੱਤੇ ਗਏ। ਸੋ ਸਾਡੀ ਬੇਨਤੀ ਇਹ ਹੈ ਕਿ ਸਾਡੀ ਹੁਣ ਕੱਲਿਆਂ ਦੀ ਬੇਨਤੀ ਨਹੀਂ ਰਹਿ ਗਈ, ਸਾਰੇ ਪੰਥ ਦੀ ਬੇਨਤੀ ਹੈ। ਸਾਰੀਆਂ ਸੰਪਰਦਾਵਾਂ, ਸਾਰੀਆਂ ਟਕਸਾਲਾਂ, ਸਾਰੇ ਦਲ ਪੰਥ, ਮਿਸ਼ਨਰੀ ਕਾਲਜ, ਜਿੰਨੇ ਪ੍ਰਚਾਰਕ, ਸਾਰੇ ਮਹਾਂਪੁਰਖ, ਕੀਰਤਨੀ ਜਥੇ, ਢਾਡੀ ਜਥੇ, ਕਵੀਸ਼ਰੀ ਜਥੇ, ਸਾਰੀਆਂ ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਵੱਲੋਂ ਇਹ ਦਸਤਖਤ ਕਰਵਾ ਕੇ ਅੱਜ ਅਸੀਂ ਸਿੰਘ ਸਾਹਿਬ ਜੀ ਨੂੰ ਇਹ ਸਾਰੇ ਦਸਤਾਵੇਜ਼ ਜਿਹੜੇ ਉਹ ਭੇਟ ਕਰਨ ਆਏ ਹਾਂ। ਚਾਹੇ ਅਸੀਂ ਉੱਥੇ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸਿੰਘ ਸਾਹਿਬ ਜੀ ਨੂੰ ਇਹ ਭੇਟ ਕੀਤਾ ਸੀ, ਪਰ ਅੱਜ ਉਹ ਸਾਰੇ ਦਸਤਖਤ ਜਿਹੜੇ ਨੇ ਉਹ ਸਿੰਘ ਸਾਹਿਬ ਜੀ ਨੂੰ ਭੇਟ ਕਰਨ ਆ ਰਹੇ ਹਾਂ, ਤਾਂ ਕਿ ਜਲਦੀ ਤੋਂ ਜਲਦੀ, ਸਾਡੀ ਮਨਸ਼ਾ ਹੈ ਕਿ ਵਿਸਾਖੀ ਤੋਂ ਪਹਿਲਾਂ ਸਿੰਘ ਸਾਹਿਬ ਇਹ ਹੁਕਮਨਾਮਾ ਜਾਰੀ ਕਰਨ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਘੱਟੋ ਘੱਟ ਇੱਕ ਪਹਿਰੇਦਾਰ ਜ਼ਰੂਰ ਰਹਿਣਾ ਚਾਹੀਦਾ ਤੇ ਸਿੰਘ ਕਮੇਟੀਆਂ ਨੂੰ, ਪ੍ਰਬੰਧਕਾਂ ਨੂੰ ਸਮਾਂ ਦਿੱਤਾ ਜਾਏ ਤੇ ਜੇ ਪ੍ਰਬੰਧਕ ਉਹ ਪ੍ਰਬੰਧ ਨਹੀਂ ਕਰ ਪਾਉਂਦੇ, ਫਿਰ ਉਹ ਖੁਦ ਹੀ ਆਦਰ ਸਹਿਤ ਜਿਹੜੇ ਸਰੂਪ ਨੇ ਉੱਥੇ ਪ੍ਰਬੰਧ ਵਾਲੇ ਸਥਾਨ ਤੇ ਪਹੁੰਚਾ ਦੇਣ, ਕਿਉਂਕਿ ਬੇਅਦਬੀਆਂ ਇੰਨੀਆਂ ਹੋ ਚੁੱਕੀਆਂ, 450 ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਨੇ। ਸੋ ਸਾਨੂੰ ਸਾਰੇ ਪੰਥ ਨੂੰ ਬੜੇ ਇੱਕ ਦੁਖੀ ਹਿਰਦੇ ਨਾਲ ਇਹ ਜਿਹੜਾ ਦਸਤਾਵੇਜ਼ ਹੈ ਸਿੰਘ ਸਾਹਿਬ ਜੀ ਨੂੰ ਭੇਟ ਕੀਤਾ ਜਾ ਰਿਹਾ। ਇੱਕ ਦਰਦ ਹੈ ਜਿਹੜਾ ਉਹ ਸਿੰਘ ਸਾਹਿਬ ਜੀ ਨੂੰ ਸਾਰੀ ਕੌਮ ਦਾ ਦਰਦ ਜਿਹੜਾ ਉਹ ਅਸੀਂ ਭੇਟ ਕਰਨ ਆਏ ਹਾਂ, ਤਾਂ ਕਿ ਸਿੰਘ ਸਾਹਿਬ ਜੀ ਇਹ ਹੁਕਮਨਾਮਾ ਜਾਰੀ ਕਰਨ ਤੇ ਅੱਗੋਂ ਤੋਂ ਇਹ ਬੇਅਦਬੀਆਂ ਡੱਕੀਆਂ ਜਾ ਸਕਣ ਜੀ।
ਅਕਸਰ ਵੇਖਿਆ ਜਾਂਦਾ ਕਿ ਗੁਰਦੁਆਰੇ ਤਾਂ ਜ਼ਿਆਦਾ ਬਣਾ ਦਿੱਤੇ ਜਾਂਦੇ ਨੇ, ਪਰ ਉਹਨਾਂ ਦੀ ਸੇਵਾ ਸੰਭਾਲ ਤਾਂ ਕਿਸੇ ਤੋਂ ਹੁੰਦੀ ਨਹੀਂ, ਤਾਂ ਹੀ ਬੇਅਦਬੀਆਂ ਹੁੰਦੀਆਂ।
ਬਿਲਕੁਲ, ਕਾਰਨ ਇਹੀ ਹੈ ਜੀ, ਇਹੀ ਕਾਰਨ ਹੈ ਕਿ ਅਸੀਂ ਸਿਰਫ ਗੁਰਦੁਆਰਾ ਸਾਹਿਬ ਬਣਾਉਣ ਤੱਕ ਸੀਮਤ ਹੈ ਤੇ ਅਸੀਂ ਇਸੇ ਵਾਸਤੇ ਚਾਹੁੰਦੇ ਹਾਂ ਕਿ ਜਿੱਥੇ ਹੋਰ ਸਾਰੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਜਿਹੜੇ ਮਤੇ ਨੇ, ਮੱਦੇ ਨੇ, ਉਹਨਾਂ ਦੇ ਵਿੱਚ ਇਹ ਵੀ ਇੱਕ ਲਾਈਨ ਐਡ ਕੀਤੀ ਜਾਏ ਕਿ ਜਿੱਥੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਜਾਂ ਸੁੱਖ ਆਸਣ ਸਥਾਨ ਹੋਏਗਾ, ਉੱਥੇ ਘੱਟੋ ਘੱਟ ਇੱਕ ਸੇਵਾਦਾਰ ਰਹਿਣਾ ਚਾਹੀਦਾ। ਇਹ ਸੰਗਤ ਜਿਹੜੀ ਆਪ ਰਲ ਮਿਲ ਕੇ ਸੇਵਾ ਕਰ ਸਕਦੀ ਹੈ। ਬਹੁਤ ਸਾਰੇ ਨਗਰਾਂ ਦੇ ਵੀਰ ਸਾਡੇ ਨਾਲ ਆਏ ਨੇ, ਉਹ 2-2 ਘੰਟੇ ਦੀ ਵੀ ਸੇਵਾ ਚੱਲਦੀ ਪਈ ਹੈ ਤੇ ਇੱਕ ਪਰਿਵਾਰ ਇੱਕ ਦਿਨ ਦੀ ਵੀ ਸੇਵਾ ਕਰਦੇ ਨੇ। ਰਾਤ ਨੂੰ ਪਹਿਰੇ ਦੇ ਉੱਤੇ ਨੌਜਵਾਨ ਜਾਂ ਬਜ਼ੁਰਗ ਜਿਹੜੇ ਨੇ ਉੱਥੇ ਆਪਣਾ ਆਸਣ ਕਰ ਲੈਂਦੇ ਨੇ। ਦਿਨ ਵੇਲੇ ਜਿਹੜਾ ਹੈ ਵਾਰੀ-ਵਾਰੀ ਸਿਰ ਇਹ ਪਹਿਰੇ ਦੀ ਸੇਵਾ ਚੱਲਦੀ ਹੈ। ਸੋ ਇਹਨੂੰ ਮੈਂਡੇਟਰੀ ਕਰ ਦਿੱਤਾ ਜਾਏ ਤਾਂ ਕਿ ਇਹ ਬੇਅਦਬੀਆਂ ਹੋਣ ਹੀ ਨਾ। ਜੀ।
ਕੀ ਲੱਗਦਾ ਕਿ ਗੁਰਦੁਆਰੇ ਘਟਾ ਕੇ ਭਾਵੇਂ ਘੱਟ ਕਰ ਦਿੱਤੇ ਜਾਣ, ਪਰ ਉਹਨਾਂ ਦੀ ਸੇਵਾ ਸੰਭਾਲ ਜ਼ਰੂਰੀ ਹੈ?
ਬਿਲਕੁਲ ਜੀ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹ ਇੱਕ ਸਰੂਪ ਦੇ ਵਿੱਚ ਹੀ ਵਿਚਰਦੇ ਸਨ, ਅੱਜ 50,000 ਤੋਂ ਵੱਧ ਸਰੂਪ ਨੇ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ, ਤੇ ਉਦੋਂ ਚੜ੍ਹਦੀ ਕਲਾ ਜ਼ਿਆਦਾ ਸੀ। ਜੇ ਅੱਜ ਆਪਾਂ 100 ਸਾਲ ਦਾ ਪਹਿਲਾ ਇਤਿਹਾਸ ਵੀ ਦੇਖ ਲਈਏ, ਬਹੁਤ ਸਾਰੇ ਇਤਿਹਾਸਕ ਸਥਾਨਾਂ ਦੇ ਉੱਤੇ ਵੀ ਸ਼ਸਤਰ ਹੀ ਸੁਭਾਇਮਾਨ ਸਨ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਮਰਤਬਾ ਜਿਹੜਾ ਨਾ, ਆਪਾਂ ਜਿਸ ਧਰਤੀ ਤੇ ਖੜੇ, ਵੱਡੀ ਹੂ ਵੱਡਾ ਅਪਾਰ ਤੇਰਾ ਮਰਤਬਾ, ਜਦੋਂ ਉਸ ਰਾਗੀ ਸਿੰਘ ਗਾਉਂਦੇ ਨੇ ਜਜ਼ਬੇ ਦੇ ਨਾਲ ਤੇ ਕਿੱਡਾ ਇੱਕ ਜ਼ਬਰਦਸਤ ਔਰਾ ਜਿਹੜਾ ਉਹ ਪੈਦਾ ਹੁੰਦਾ ਹੈ। ਸੋ ਅਸੀਂ ਉਸ ਮਰਤਬੇ ਨੂੰ ਘਟਾਈਏ ਨਾ, ਅਸੀਂ ਸਾਰੇ ਹੀ ਹੀਲਾ ਕਰੀਏ। ਆਪਾਂ ਜਿੱਥੇ ਵੀ ਗੁਰਦੁਆਰਾ ਸਾਹਿਬ ਬਣੇ ਨੇ, ਉਹ ਉਸ ਨਗਰ ਦੇ, ਉਸ ਇਲਾਕੇ ਦੇ ਪਤਵੰਤਿਆਂ ਦੀ ਸਹਿਮਤੀ ਦੇ ਨਾਲ ਉਹਨਾਂ ਨੇ ਬੇਨਤੀ ਕਰਕੇ ਮਹਾਰਾਜ ਨੂੰ ਇੱਥੋਂ ਲੈ ਕੇ ਗਏ ਨੇ। ਸੋ ਜੇ ਮਹਾਰਾਜ ਨੂੰ ਆਪਣੇ ਨਗਰ ਵਿਖੇ ਲੈ ਕੇ ਗਏ ਹੋ, ਵਾਰੀ-ਵਾਰੀ ਸਿਰ ਜਿਹੜੀ ਹੈ ਸੇਵਾ ਵੰਡ ਲਓ। ਜਿੱਥੇ ਤੁਸੀਂ ਉਗਰਾਹੀ ਕਰਦੇ ਹੋ ਨਾ, ਪੈਸੇ ਦੀ ਉਗਰਾਹੀ ਕਰਦੇ ਹੋ ਸੇਵਾਵਾਂ ਵਾਸਤੇ, ਉੱਥੇ ਸਮੇਂ ਦੀ ਉਗਰਾਹੀ ਕਰ ਲਓ ਤੇ ਸੇਵਾ, ਇਹ ਟਹਿਲ ਸੇਵਾ ਸਹਿਜੇ ਹੋ ਸਕਦੀ ਹੈ। ਕੋਈ ਬਹੁਤ ਵੱਡਾ ਕਾਰਜ ਨਹੀਂ ਹੈ, ਬਸ ਇੱਕ ਸੋਚ ਬਦਲਣ ਦੀ ਗੱਲ ਹੈ ਤੇ ਇੱਕ ਸੇਵਾ ਭਾਵਨਾ ਤੇ ਇੱਕ ਉਹਨੂੰ। ਪਰ ਜਿੱਥੇ ਜਿਹੜੇ ਨਗਰ ਦੀਆਂ ਸੰਗਤਾਂ ਨੇ ਉਹ ਆਪਣਾ ਸਮਾਂ ਦੇਣ, ਉੱਥੇ ਪ੍ਰਬੰਧਕ ਉਹਨਾਂ ਨੂੰ ਇੱਕ ਸਮਾਂਬੱਧ, ਇੱਕ ਸਮਾਂ ਸਾਰਣੀ ਜਿਹੜੀ ਆ ਉਹਦੇ ਵਿੱਚ ਪਰੋ ਕੇ ਇਹ ਟਹਿਲ ਸੇਵਾ ਲਗਾ ਦੇਣ ਤਾਂ ਕਿ ਇਹ ਬੇਅਦਬੀਆਂ ਡੱਕੀਆਂ ਜਾ ਸਕਣ। ਨਹੀਂ ਤੇ ਇਹ ਐਸਾ ਇੱਕ ਘੁਣ ਵਾਂਗੂ ਕੌਮ ਨੂੰ ਅੰਦਰੋਂ ਅੰਦਰ ਹੀ ਖਾਈ ਜਾ ਰਿਹਾ। ਸਾਡੀ ਸ਼ਰਧਾ ਦੇ ਉੱਤੇ ਅਟੈਕ ਹੈ। ਬੇਸਿਕਲੀ ਇਹ ਜਿਹੜੇ ਲੋਕ ਇਹ ਚਾਹੁੰਦੇ ਨੇ ਕਿ ਹੋਰ 50 ਸਾਲਾਂ ਨੂੰ ਜਿਹੜੇ ਗੁਰੂ ਘਰਾਂ 'ਚ ਹੋਣ, ਉਹਨਾਂ ਦੇ ਮਨ ਅੰਦਰ ਉਹ ਸ਼ਰਧਾ ਨਾ ਹੋਏ ਜਿਹੜੀ ਅੱਜ ਹੈ, ਜਾਂ ਜਿਹੜੇ ਸਾਡੇ ਵਡੇਰਿਆਂ ਦੇ ਮਨਾਂ 'ਚ ਸ਼ਰਧਾ ਸੀ, ਜਿਵੇਂ ਬਾਬਾ ਦੀਪ ਸਿੰਘ ਜੀ ਨੇ। ਬੇਅਦਬੀ ਤਾਂ ਉਸ ਦਿਨ ਵੀ ਹੋਈ ਸੀ, ਇੱਕ ਹੱਲਾ ਹੋਇਆ, ਅਸਾਂ ਸੀਸ ਦੇ ਕੇ ਠੱਲਿਆ। ਬਾਬਾ ਦੀਪ ਸਿੰਘ ਜੀ ਵੇਲੇ ਇੱਕ ਹੱਲਾ ਹੋਇਆ ਸੀ, ਇੱਕ ਬੇਅਦਬੀ ਹੋਈ ਸੀ ਇਸ ਸਥਾਨ ਤੇ, ਉਹਨਾਂ ਨੇ ਸੀਸ ਦੇ ਕੇ ਠੱਲ ਦਿੱਤਾ ਸੀ। ਅੱਜ ਮੇਰੇ ਵਰਗੇ ਝੱਲੇ ਨੂੰ ਬਾਬਾ ਜੀ ਪੁੱਛਦੇ ਨੇ, ਉਹ 400 ਤੋਂ ਵੱਧ ਹੱਲੇ ਤੂੰ ਕਿੱਥੇ ਸੁੱਤਾ ਝੱਲਿਆ? ਆਓ ਆਪਣਾ ਫਰਜ਼ ਨਿਭਾਈਏ, ਆਪਣੀ ਸੇਵਾ ਨਿਭਾਈਏ। ਤੇ ਤਖਤ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ, ਸਿਨਿਮਰ ਬੇਨਤੀ ਸਾਰੇ ਪੰਥ ਵੱਲੋਂ, ਜਲਦੀ ਤੋਂ ਜਲਦੀ ਹੋ ਸਕੇ ਤਾਂ ਵਿਸਾਖੀ ਤੋਂ ਪਹਿਲਾਂ ਹੀ ਇਕੱਤਰਤਾ ਬੁਲਾ ਕੇ ਹੁਕਮਨਾਮਾ ਸਾਹਿਬ ਜਾਰੀ ਕੀਤਾ ਜਾਏ ਤਾਂ ਕਿ ਕੌਮ ਨੂੰ ਯੋਗ ਅਗਵਾਈ ਮਿਲ ਸਕੇ, ਕੌਮ ਦੀ ਇਹ ਮੰਗ ਜਿਹੜੀ ਹੈ ਪੂਰੀ ਹੋ ਸਕੇ।